ਸਮਾਣਾ ਦੇ ਨਗਰ ਕੌਂਸਲ ਵਿਖੇ ਕੀਤੀ ਮੀਟਿੰਗ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਨੂੰ ਸਸਪੈਂਡ ਕੀਤਾ ਗਿਆ ਸੀ, ਪਰ ਪ੍ਰਧਾਨ ਦੀ ਨੇਮ ਪਲੇਟ ਉਤਾਰਨ ਤੇ ਬਵਾਲ ਖੜ੍ਹਾ ਹੋ ਗਿਆ। ਪੱਤਰਕਾਰਾਂ ਦੇ ਨਾਲ ਗੱਲ ਕਰਦਿਆਂ ਅਸ਼ਵਨੀ ਗੁਪਤਾ ਨੇ ਕਿਹਾ ਕਿ ਮੈਨੂੰ ਸਸਪੈਂਡ ਕੀਤਾ ਗਿਆ। ਉਹਨਾਂ ਕਿਹਾ ਕਿ ਮੈਂ ਪ੍ਰਧਾਨ ਰਹੂੰਗਾ ਜਦੋਂ ਤੱਕ ਕਿ ਲੋਕਲ ਬਾਡੀ ਸੈਕਟਰੀ ਮੈਨੂੰ ਪ੍ਰਧਾਨਗੀ ਤੋਂ ਉਤਰਨ ਦੇ ਨੋਟਿਸ ਦੇਵੇਗੀ। ਉਹਨਾਂ ਆਖਿਆ ਕਿ ਬਾਅਦ ਦੇ ਵਿੱਚ ਮੈਂ ਉਸ ਦਾ 21 ਦਿਨਾਂ ਤੱਕ ਜਵਾਬ ਦੇਵਾਂਗਾ, ਪਰ ਉਹਨਾਂ ਆਖਿਆ ਕਿ ਅੱਜ ਜਿਸ ਨੇ ਮੇਰੀ ਨੇਮ ਪਲੇਟ ਉਤਾਰੀ ਹੈ, ਉਸ ਨੂੰ ਹਾਈ ਕੋਰਟ ਦਾ ਰਸਤਾ ਜ਼ਰੂਰ ਦਿਖਾਇਆ ਜਾਏਗਾ। ਉਹਨਾਂ ਆਖਿਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਮੈਂ ਇਸ ਕਰਕੇ ਨਹੀਂ ਆਇਆ ਕਿ ਮੌਜੂਦਾ ਸਰਕਾਰ ਮੇਰੇ ਨਾਲ ਇਸ ਤਰ੍ਹਾਂ ਦਾ ਧੱਕਾ ਕਰੇ।
ਪ੍ਰਧਾਨਗੀ ਦਾ ਤੇ ਤੁਹਾਨੂੰ ਸਸਪੈਂਡ ਕਰਤਾ ਹੈ, ਤੁਹਾਨੂੰ ਇਸ ਚੀਜ਼ ਬਾਰੇ ਪਤਾ ਹੈ?
ਮੇਰੇ ਕੋਲ ਹਜੇ ਸ਼ਰਮਾ ਜੀ ਕੋਈ, ਮੈਨੂੰ ਇਹ ਪਰਸੋਂ ਏਜੰਡਾ ਆਇਆ ਸੀ ਮੇਰੇ ਕੋਲ ਮੀਟਿੰਗ ਦਾ ਕਿ ਅੱਜ 28 ਤਰੀਕ ਦੀ ਮੀਟਿੰਗ ਰੱਖੀ ਗਈ ਹੈ ਤੁਹਾਡੇ ਖਿਲਾਫ, ਤੇ ਉੱਥੇ ਮੈਂ ਜਾਣਾ ਠੀਕ ਨਹੀਂ ਸਮਝਿਆ, ਕਿਉਂਕਿ ਜਿਹੜੇ ਇੱਥੇ ਸੱਤਾ ਤੇ ਬੈਠੇ ਆ ਐਮਐਲਏ ਚੇਤਨ ਜੋੜਾ ਮਾਜਰਾ ਤੇ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਇਹਨਾਂ ਨੇ ਸਾਡੇ ਕੌਂਸਲਰ ਸਾਹਿਬਾਨ ਤੇ ਇੰਨਾ ਪ੍ਰੈਸ਼ਰ ਬਣਾਇਆ ਹੋਇਆ ਹੈ, ਤੇ ਮੈਂ ਇਸ ਕਰਕੇ ਉਹਨਾਂ ਨੂੰ, ਆਪਣੇ ਜਿਹੜੇ ਕੌਂਸਲਰ ਸਾਹਿਬਾਨ ਹੈ, ਮੇਰੇ ਭਾਈ ਹੈ, ਉਹਨਾਂ ਤੇ ਮੈਂ ਨਹੀਂ ਚਾਹੁੰਦਾ ਸੀ ਕੋਈ ਨਜਾਇਜ਼ ਕੇਸ ਦਰਜ ਹੋਣ, ਕਿਉਂਕਿ ਉਹਨਾਂ ਨੂੰ ਡਰਾਇਆ ਹੋਇਆ। ਇਸ ਕਰਕੇ ਮੈਂ ਅੱਜ ਮੀਟਿੰਗ 'ਚ ਗਿਆ ਨਹੀਂ।
ਅੱਜ ਤੁਹਾਨੂੰ ਸਸਪੈਂਡ ਕਰ ਦਿੱਤਾ ਗਿਆ।
ਹਾਂ।
ਤੇ ਤੁਹਾਡੀ ਨੇਮ ਪਲੇਟ ਵੀ ਚੱਕੀ ਗਈ ਇੱਥੋਂ?
ਨਹੀਂ, ਨੇਮ ਪਲੇਟ ਤਾਂ ਮੈਂ ਅੰਡਰ ਸਸਪੈਂਸ਼ਨ ਹੈ, ਹਜੇ ਰਿਮੂਵ ਨਹੀਂ ਹੋਇਆ। ਜਦ ਤੱਕ ਮੇਰੀ ਸੈਕਟਰੀ ਲੋਕਲ ਬੋਡੀ ਮੇਰੀ ਨੋਟੀਫਿਕੇਸ਼ਨ ਨਹੀਂ ਕਰਦੇ ਇਹਦੀ ਰਿਮੂਵਲ ਦੀ, ਉਦੋਂ ਤੱਕ ਮੈਂ ਪ੍ਰਧਾਨ ਹਾਂ, ਪ੍ਰਧਾਨ ਰਵਾਂਗਾ। ਸੈਕਟਰੀ ਲੋਕਲ ਬੋਡੀ ਹੈ, ਉਹ ਮੈਨੂੰ ਹਜੇ 21 ਦਿਨ ਦਾ ਦੇਣਗੇ, ਜਿਹੜਾ ਐਜ਼ ਪਰ ਲਾਅ ਹੈ, ਉਹ ਦੇਣਗੇ ਮੈਨੂੰ, ਲੈਟਰ ਦੇਣਗੇ, ਕੱਢਣਗੇ, ਉਹਦਾ ਮੇਰੇ ਤੋਂ ਜਵਾਬਦੇਹੀ ਮੰਗਣਗੇ। ਉਸ ਤੋਂ ਪਹਿਲਾਂ ਮੇਰੀ ਨੇਮ ਪਲੇਟ ਨਹੀਂ ਉਤਾਰ ਸਕਦੇ। ਜੇ ਕਿਸੇ ਨੇ ਕਿਸੇ ਦੇ ਪ੍ਰੈਸ਼ਰ 'ਚ ਆ ਕੇ ਨੇਮ ਪਲੇਟ ਉਤਾਰੀ ਹੈ ਤਾਂ ਮੈਂ ਉਹਦੇ ਖਿਲਾਫ ਹਾਈ ਕੋਰਟ ਜਾਵਾਂਗਾ।
ਉੱਥੇ ਜਦੋਂ ਪੱਤਰਕਾਰਾਂ ਨੇ ਕਾਰਜ ਸਾਧਕ ਅਫਸਰ ਬਰਜਿੰਦਰ ਸਿੰਘ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਅੱਗੇ ਕੁਝ ਵੀ ਬੋਲਣ ਤੋਂ ਜਵਾਬ ਦੇ ਦਿੱਤਾ। ਸਮਾਣਾ ਤੋਂ Kailash Sharma ਦੀ ਰਿਪੋਰਟ।